ਮੋਹਾਲੀ ਸ਼ਹਿਰ ਦਾ ਹਾਲ ਕਿਵੇਂ ਦਾ ਬਣ ਗਿਆ? ਸ਼ਾਮ ਨੂੰ ਕੋਈ ਬੰਦਾ ਆਪਣੇ ਪਰਿਵਾਰ ਨਾਲ ਮਾਰਕੀਟ ਦੇ ਵਿੱਚ ਨਹੀਂ ਜਾ ਸਕਦਾ। ਜਿਵੇਂ ਉਦਣ ਤੁਸੀਂ ਉਹਨਾਂ ਨੂੰ ਫੜਿਆ, ਉਹਨਾਂ ਨੂੰ ਆਪਾਂ ਕੀ ਕਹੀਏ, ਉਹ ਕੀ ਸੀ ਦਰਅਸਲ ਜਿਨ੍ਹਾਂ ਨੂੰ ਤੁਸੀਂ ਜਿਹੜਾ ਕਿ ਛੱਡਿਆ ਸੀਗਾ?
ਸਟੂਲੇ ਸਟਾਲੇ ਜੇ ਫਿਰਦੇ ਆ ਜਿਹੜੇ, ਆ ਵੇਖੋ, ਆ ਮੁੰਡੇ ਸੀਗੇ ਤੇ ਆ ਮੁੰਡਿਆਂ ਤੋਂ ਕੁੜੀਆਂ ਬਣ ਕੇ ਬੈਠੇ ਹੋਏ ਆ। ਇਹਨਾਂ ਨੂੰ ਘੇਰਿਆ ਹੈ, ਸਿਗਰਟਾਂ ਪੀਂਦੇ ਫਿਰਦੇ ਆ। ਸੁਹਾਣਾ ਸਾਹਿਬ ਗੁਰਦੁਆਰਾ ਮੂਹਰੇ ਕੋਲ ਆ। ਇਨ ਦੋ ਜਗ੍ਹਾ ਦੇ ਵਿੱਚ ਸਟੂਲਿਆਂ ਨੇ ਇੰਨਾ ਕੁ ਵੱਧ ਗੰਦ ਪਾਇਆ ਹੋਇਆ ਹੈ, ਜਿਹੜਾ ਇਹ ਦੇਹ ਵਪਾਰ ਚੱਲਦਾ ਪਿਆ ਇਹਨਾਂ ਦਾ। ਮੁੰਡਿਆਂ ਦੇ ਨਾਲ ਬਹਿ ਕੇ ਨਿਕਲ ਜਾਂਦੇ ਗੱਡੀਆਂ ਦੇ ਵਿੱਚ। ਚੱਲ ਤੂੰ ਵੀ ਲਾ, ਜਿਆਦੇ ਫਿਲਮੀ ਬਣੇ ਫਿਰਦੇ ਤੁਸੀਂ, ਹਰ ਜਗ੍ਹਾ ਵਿਚਰਦੇ ਆ, ਕੁਝ ਵੀ ਨਹੀਂ ਸੀਗਾ।
ਬਿਲਕੁਲ।
ਇੱਕਦਮ ਏਡੀ ਵੱਡੀ ਤਾਦਾਦ ਦੇ ਵਿੱਚ ਇਹ ਸਾਰੇ ਸ਼ਟੂਲੇ ਇੱਕਦਮ ਉੱਭਰ ਕੇ ਆ ਕਿਵੇਂ ਗਏ ਆ ਬਾਹਰ? ਮੁੰਡੇ ਨੇ, ਕਿਉਂਕਿ ਮੁੰਡੇ ਨੇ ਤੇ ਮੁੰਡੇ ਗੇ ਕਿਵੇਂ ਬਣ ਗਏ ਆ? ਇਹ ਸਟੂਲੇ ਬਣਦੇ ਕਿਵੇਂ ਜਾਂਦੇ ਆ? ਇਹ ਨਾ ਤੇ ਬੱਚਾ ਜੰਮ ਸਕਦੇ ਆ ਤੇ ਨਾ ਕਿਸੇ ਨੂੰ ਬੱਚਾ ਦੇ ਸਕਦੇ ਆ। ਇਹ ਚੱਲਣ ਕੀ ਦਿਆ? ਆ ਜੁਬਲੀ ਤੋਂ ਲੈ ਕੇ 3B2 ਤੱਕ ਇੱਥੇ ਮੈਨੂੰ ਕਿਤੇ ਨਜ਼ਰ ਆ ਗਏ ਨਾ,
ਗੱਡੀ ਆਂਦੀ ਆ, ਬਿਠਾ ਕੇ ਲੈ ਜਾਂਦੇ ਆ, ਉਸ ਤੋਂ ਬਾਅਦ ਛੱਡ ਦਿੰਦੇ ਆ ਕਈ ਤਾਂ।
ਪ੍ਰਧਾਨ ਸਾਰੇ ਗੁਰੂ ਘਰ ਦੇ ਸੁੱਤੇ ਹੋਏ ਆ, ਪੁਲਿਸ ਸੁੱਤੀ ਪਈ ਏ। ਸ਼ਰੇਆਮ ਵੇਖਦੀ ਪੁਲਿਸ ਵੀ ਪਬਲਿਕ ਪਲੇਸ 'ਚ ਲੋਕ ਸਿਗਰਟਾਂ ਪੀਂਦੇ ਪਏ ਆ, ਪਬਲਿਕ ਪਲੇਸ ਦੇ ਵਿੱਚ ਸਟੂਲੇ ਫਿਰਦੇ ਪਏ ਆ।
ਉਹਨਾਂ ਨੂੰ ਕੀ ਕਹੀਏ, ਗੇ ਕਹੀਏ, ਸਟੂਲੇ ਕਹੀਏ, ਸਾਨੂੰ ਤਾਂ ਆਪ ਸਮਝ ਨਹੀਂ ਆਉਂਦੀ। ਉਦਣ ਕੀ ਸਾਰਾ ਵਾਕਿਆ?
ਮੁੰਡੇ ਮੁੰਡੇ ਇਹਨਾਂ ਪਿੱਛੇ ਤੁਰੇ ਫਿਰਦੇ ਆ। ਸਾਡੇ ਪੰਜਾਬ ਦਾ ਜਿਹੜਾ ਨੌਜਵਾਨੀ, ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਉਹ ਤੁਸੀਂ ਫਿਰਨਾ ਹੀ ਹੈ, ਆਪਣੇ ਵਿਆਹ ਕਰਾ ਲਓ।
ਸੱਤ ਫੇਜ਼ ਦੀਆਂ ਲਾਈਟਾਂ ਤੇ ਸ਼ਾਮ ਨੂੰ ਪੂਰਾ ਅਖਾੜਾ ਲੱਗਦਾ ਇਹਨਾਂ ਦਾ। ਆਪਾਂ ਕਹਿ ਦਈਏ ਗੱਡੀ ਬਾਅਦ ਚ ਆਉਂਦੀ ਆ, ਪਹਿਲਾਂ ਬਹਿ ਕੇ ਪੈਸਿਆਂ ਦੀ ਡੀਲ, ਪੈਸੇ ਵੀ ਫੜਦੇ ਦਿਖਦੇ ਆ, ਜਾਂਦੇ ਆ, ਫਿਰ ਕੁਝ ਸਮਾਂ ਬਾਅਦ ਤਾਰ ਜਾਂਦੇ ਆ।
ਤੁਸੀਂ ਜਿਹੜਾ ਗੰਦ ਪਾਇਆ ਉਰੇ, ਤੁਸੀਂ ਧੰਦਾ ਖੋਲਿਆ ਹੋਇਆ ਨਾ ਜਿਹੜਾ, ਇਹਨੂੰ ਬੰਦ ਕਰ ਦਿਓ। ਇੱਥੇ ਅੱਜ ਤੋਂ ਬਾਅਦ ਨਜ਼ਰ ਨਹੀਂ ਆਉਣੀ ਚਾਹੀਦੀਆਂ ਜਿਹੜੀਆਂ ਵੀ ਕੁੜੀਆਂ ਨੇ।
ਥੋੜਾ ਥੋੜਾ ਮੈਂ ਇਕੱਠਾ ਕਰਦਾ ਪਿਆ ਇਹਨਾਂ ਦਾ ਮਟੀਰੀਅਲ, ਮੈਨੂੰ ਪਤਾ ਲੱਗਦਾ ਪਿਆ ਵੀ ਇਹਨਾਂ ਦੇ ਪਿੱਛੇ ਕੌਣ ਆ। ਮੈਂ ਇਸ ਪੂਰੀ ਜੜ੍ਹ ਤੱਕ ਜਾਵਾਂਗਾ।
ਕਿੱਧਰ ਚੱਲੀਆਂ ਹੋ ਹੈ? ਇੱਧਰ ਆਓ, ਇੱਧਰ।
3B2 'ਚ ਕੱਲੀ ਕੋਈ ਕੁੜੀ ਖੜ ਹੀ ਨਹੀਂ ਸਕਦੀ, ਕੀ ਪਤਾ ਆ ਕੇ ਉਹਨੂੰ ਕੋਈ ਸ਼ਰੇਆਮ ਅਗਲਾ ਮੁੰਡਾ ਭੁਲੇਖੇ 'ਚ ਉਹਨੂੰ ਰੇਟ ਹੀ ਨਾ ਪੁੱਛ ਲਵੇ। ਸਟੂਲੇ ਸਟਾਲੇ ਜੇ ਫਿਰਦੇ ਆ ਜਿਹੜੇ, ਆ ਵੇਖੋ, ਆ ਮੁੰਡੇ ਸੀਗੇ ਤੇ ਆ ਮੁੰਡਿਆਂ ਤੋਂ ਕੁੜੀਆਂ ਬਣ ਕੇ ਬੈਠੇ ਹੋਏ ਆ। ਇਹਨਾਂ ਨੂੰ ਘੇਰਿਆ ਹੈ, ਸਿਗਰਟਾਂ ਪੀਂਦੇ ਫਿਰਦੇ ਆ। ਸੁਹਾਣਾ ਸਾਹਿਬ ਗੁਰਦੁਆਰਾ ਮੂਹਰੇ ਕੋਲ ਆ।
ਮੋਹਾਲੀ 'ਚ ਸ਼ਾਮ ਹੁੰਦਿਆਂ ਹੀ ਤੁਹਾਨੂੰ ਸੜਕਾਂ ਤੇ 3B2 market, jubilee ਵਾਕ, ਵੱਖ-ਵੱਖ ਥਾਵਾਂ ਤੇ ਜਿਨ੍ਹਾਂ ਨੂੰ ਆਪਾਂ ਗੇ ਕਹਿੰਦੇ ਆ, ਗੇ ਸਟੂਲਾ ਗੈਂਗ ਜਾਂ ਉਸ ਤੋਂ ਇਲਾਵਾ ਜਾਂ ਜਿਹੜੇ ਲੋਕ ਦੇਹ ਵਪਾਰ ਦਾ ਧੰਦਾ ਕਰਦੇ ਨੇ, ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਆ। ਜਿਹਦੇ ਚੱਲਦੇ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਨਿਹੰਗ ਸਿੰਘ ਬਾਬਾ ਮਨਿੰਦਰ ਸਿੰਘ ਨੇ ਸਾਡੇ ਨਾਲ, ਜਿਨ੍ਹਾਂ ਵੱਲੋਂ ਉਹਨਾਂ ਨੂੰ ਚੇਤਾਵਨੀ ਦੇ ਕੇ ਛੱਡਿਆ ਗਿਆ ਸੀਗਾ। ਮਨਿੰਦਰ ਜੀ ਨੇ ਸਾਡੇ ਨਾਲ। ਮਨਿੰਦਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਿੰਦਰ ਜੀ, ਕਿਵੇਂ ਦੇਖਦੇ ਹੋ ਮੋਹਾਲੀ ਸ਼ਹਿਰ ਦਾ ਹਾਲ ਕਿਵੇਂ ਦਾ ਬਣ ਗਿਆ? ਸ਼ਾਮ ਨੂੰ ਕੋਈ ਬੰਦਾ ਆਪਣੇ ਪਰਿਵਾਰ ਨਾਲ ਮਾਰਕੀਟ ਦੇ ਵਿੱਚ ਨਹੀਂ ਜਾ ਸਕਦਾ। ਜਿਵੇਂ ਉਦਣ ਤੁਸੀਂ ਉਹਨਾਂ ਨੂੰ ਫੜਿਆ, ਉਹਨਾਂ ਨੂੰ ਆਪਾਂ ਕੀ ਕਹੀਏ, ਉਹ ਕੀ ਸੀ ਦਰਅਸਲ ਜਿਨ੍ਹਾਂ ਨੂੰ ਤੁਸੀਂ ਜਿਹੜਾ ਕਿ ਛੱਡਿਆ ਸੀਗਾ ਬਾਅਦ ਦੇ ਵਿੱਚ ਚੇਤਾਵਨੀ ਦੇ ਕੇ?
ਮੋਹਾਲੀ ਬੜਾ ਵੱਡਾ ਤੇ ਸੋਹਣਾ ਜ਼ਿਲ੍ਹਾ ਸੀਗਾ।
ਇੱਕ tri city area, tri city area ਦੇ ਵਿੱਚ ਜਿਵੇਂ 3B2 ਹੋ ਗਿਆ, ਜੁਬਲੀ ਵਾਕ ਹੋ ਗਿਆ, ਇਨ ਦੋ ਜਗ੍ਹਾ ਦੇ ਵਿੱਚ ਸਟੂਲਿਆਂ ਨੇ ਇੰਨਾ ਕੁ ਵੱਧ ਗੰਦ ਪਾਇਆ ਹੋਇਆ ਹੈ, ਜਿਹੜਾ ਇਹ ਦੇਹ ਵਪਾਰ ਚੱਲਦਾ ਪਿਆ ਇਹਨਾਂ ਦਾ। ਮੁੰਡਿਆਂ ਦੇ ਨਾਲ ਬਹਿ ਕੇ ਨਿਕਲ ਜਾਂਦੇ ਗੱਡੀਆਂ ਦੇ ਵਿੱਚ, ਗਲਤ ਕੰਮ ਕਰਦੇ ਆ, ਪੈਸੇ ਲੈਂਦੇ ਆ। ਇੱਕ ਗਰੋਹ ਸਿਸਟਮ ਚੱਲਦਾ ਪਿਆ, ਜਿਹਦੀ ਮੈਂ ਪੂਰੀ ਜਾਂਚ ਕਰਦਾ ਪਿਆ ਵੀ ਇਹਦੇ ਪਿੱਛੇ ਹੈ ਕੌਣ ਆ, ਵੀ ਇਹ ਕਿੱਥੋਂ ਚੱਲਦਾ ਪਿਆ ਕੰਮ ਤੇ ਕਿਉਂ ਚੱਲਦਾ ਪਿਆ। ਕਿਉਂਕਿ ਪਹਿਲਾਂ ਤੇ ਵੇਖਣ ਨੂੰ ਮਿਲਦੇ ਨਹੀਂ ਸੀਗੇ। ਅਸੀਂ ਵੀ ਪੰਜਾਬ ਦੇ ਵਿੱਚ ਵਿਚਰਦੇ ਹਾਂ, ਹਰ ਜਗ੍ਹਾ ਵਿਚਰਦੇ ਹਾਂ, ਕੁਛ ਵੀ ਨਹੀਂ ਸੀਗਾ।
ਬਿਲਕੁਲ।
ਇੱਕਦਮ ਏਡੀ ਵੱਡੀ ਤਾਦਾਦ ਦੇ ਵਿੱਚ ਇਹ ਸਾਰੇ ਸ਼ਟੂਲੇ ਇੱਕਦਮ ਉੱਭਰ ਕੇ ਆ ਕਿਵੇਂ ਗਏ ਆ ਬਾਹਰ? ਮੁੰਡੇ ਨੇ, ਕਿਉਂਕਿ ਮੁੰਡੇ ਨੇ ਤੇ ਮੁੰਡੇ ਗੇ ਕਿਵੇਂ ਬਣ ਗਏ ਆ? ਸਟੂਲੇ ਬਣਦੇ ਕਿਵੇਂ ਜਾਂਦੇ ਆ? ਇਹ ਨਾ ਤੇ ਬੱਚਾ ਜੰਮ ਸਕਦੇ ਆ ਤੇ ਨਾ ਕਿਸੇ ਨੂੰ ਬੱਚਾ ਦੇ ਸਕਦੇ ਆ। ਇਹ ਚੱਲਣ ਕੀ ਦਿਆ? ਇਹ ਸਾਰਾ ਗਰੋਹ ਦਾ ਆਪਾਂ ਪਰਦਾਫਾਸ਼ ਜਲਦੀ ਕਰਾਂਗੇ ਤੇ ਮੈਂ ਲੱਗਾ ਹੋਇਆ ਪਿੱਛੇ।
ਹਾਂ, ਕਾਫੀ ਦੇਖਣ ਨੂੰ ਆਉਂਦਾ, ਤੁਹਾਡੀ ਰੋਜ਼ਾਨਾ ਵੀਡੀਓ ਦੇਖਣ ਨੂੰ ਮਿਲਦੀ ਹੈ, ਬਹੁਤ ਵਾਇਰਲ ਹੁੰਦੀ ਹੈ, ਪਰ ਕਿਤੇ ਨਾ ਕਿਤੇ 3B2 Mohali ਬਹੁਤ ਜ਼ਿਆਦਾ ਕਿੰਗਪਿਨ ਬਣਿਆ ਹੋਇਆ ਹੈ ਵੀ ਕਹਿੰਦੇ ਵੀ ਰੋਡ ਦੇ ਉੱਪਰ ਚੱਲਦੇ ਆ, ਗੱਡੀ ਆਉਂਦੀ ਆ, ਬਿਠਾ ਕੇ ਲੈ ਜਾਂਦੇ ਆ, ਉਸ ਤੋਂ ਬਾਅਦ ਛੱਡ ਦਿੰਦੇ ਆ। ਕਈ ਤਾਂ ਮੋਹਾਲੀ ਮਟੌਰ ਥਾਣੇ ਪੁਲਿਸ ਵੱਲੋਂ ਵੀ ਕੁਝ ਸਮਾਂ ਪਹਿਲਾਂ ਇੱਕ ਗੇ ਦੇ ਉੱਪਰ ਵੀ ਜਿਹੜਾ ਕਿ ਕਹਿ ਦਈਏ ਟਰਾਂਸਜੈਂਡਰ ਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ ਸੀ।
ਹੋਇਆ। ਇਹ ਨਾ ਇਕੱਲਾ ਪੂਰੇ ਪਹਿਲਾਂ ਜੀਰਕਪੁਰ ਵੀ ਹੁੰਦਾ ਸੀ ਇਹ ਕੰਮ, ਖਰੜ ਦੇ ਵਿੱਚ ਵੀ ਹੁੰਦਾ ਕੰਮ, ਲੇਕਿਨ ਅੱਜ ਦੀ ਡੇਟ 'ਚ 3B2 Gurdwara ਸਾਹਿਬ ਦੇ ਸਾਹਮਣੇ ਤੇ ਜੁਬਲੀ ਗੁਰਦੁਆਰਾ ਸਾਹਿਬ ਦੇ ਸਾਹਮਣੇ, ਦੋਵੇਂ ਜਗ੍ਹਾ ਤੇ ਪਵਿੱਤਰ ਸਥਾਨਾਂ ਦੇ ਕੋਲ, ਜੋ ਗੁਰੂਆਂ ਦੀ ਧਰਤੀ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਆ ਇਹ, ਜਿਹੜੇ ਵੱਡੇ ਸਾਹਿਬਜ਼ਾਦੇ ਆ ਉਹਨਾਂ ਦੇ ਨਗਰ ਦੇ, ਉਹਨਾਂ ਦੇ ਨਾਮ ਤੇ ਨਗਰ ਵਸਿਆ ਹੋਇਆ ਹੈ ਤੇ ਉਹਨਾਂ ਦੇ ਨਾਮ ਤੇ ਜਿਹੜਾ ਨਗਰ ਵਸਿਆ, ਉੱਥੇ ਗੰਦ ਵੇਖੋ, ਨਸ਼ਾ ਵੇਖੋ, ਨਸ਼ਾ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ, ਸਿਗਰਟਾਂ ਸ਼ਰੇਆਮ ਮੁੰਡੇ ਪੀਂਦੇ ਆ, ਸ਼ਰੇਆਮ ਕੁੜੀਆਂ ਪੀਂਦੀਆਂ ਪਈਆਂ ਗੁਰੂ ਘਰਾਂ ਦੇ ਲਾਗੇ ਨਾਲੇ, ਤੇ ਪ੍ਰਧਾਨ ਸਾਰੇ ਗੁਰੂ ਘਰ ਦੇ ਸੁੱਤੇ ਹੋਏ ਆ, ਪੁਲਿਸ ਸੁੱਤੀ ਪਈ ਏ।
ਨਾ ਗੁਰੂ ਘਰਾਂ ਦੇ ਲਾਗੇ। ਬਿਲਕੁਲ।
ਸ਼ਰੇਆਮ ਵੇਖਦੀ ਪੁਲਿਸ ਵੀ ਪਬਲਿਕ ਪਲੇਸ 'ਚ ਲੋਕ ਸਿਗਰਟਾਂ ਪੀਂਦੇ ਪਏ ਆ, ਪਬਲਿਕ ਪਲੇਸ ਦੇ ਵਿੱਚ ਸਟੂਲੇ ਫਿਰਦੇ ਪਏ ਆ, 3B2 ਦੇ ਬਾਹਰ ਕੁੜੀਆਂ ਖੜਦੀਆਂ, ਦੇਹ ਵਪਾਰ ਹੁੰਦਾ ਪਿਆ, ਕੁੜੀਆਂ ਬਹਿ ਕੇ ਗੱਡੀ 'ਚ ਜਾਂਦੀਆਂ, ਸਾਰਾ ਕੁਝ ਹੁੰਦਾ ਪਿਆ, ਸ਼ਰੇਆਮ ਹੁੰਦਾ ਪਿਆ ਨਾਲੇ।
ਆਖਰ ਉਸ ਦਿਨ ਕੀ ਹੋਇਆ ਸੀ ਜਿਸ ਦਿਨ ਉਹ ਸਾਰੀ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਤਿੰਨ ਚਾਰ ਨੌਜਵਾਨ ਉਹ ਖੜੇ ਸੀ, ਉਹਨਾਂ ਨੂੰ ਕੀ ਕਹੀਏ, ਗੇ ਕਹੀਏ, ਸਟੂਲੇ ਕਹੀਏ, ਸਾਨੂੰ ਤਾਂ ਆਪ ਸਮਝ ਨਹੀਂ ਆਉਂਦੀ। ਉਦੋਂ ਕੀ ਸਾਰਾ ਵਾਕਿਆ ਸੀ?
ਉਹ ਗੱਲ ਤੁਸੀਂ ਗੇ ਕਹੀਏ, ਸਟੂਲੇ ਕਹੀਏ, ਹੈ ਤੇ ਉਹ ਮੁੰਡੇ, ਉਹਨਾਂ ਨੂੰ ਨਾ ਮੁੰਡਿਆਂ 'ਚ ਗਿਣਤੀ, ਨਾ ਉਹਨਾਂ ਦੀ ਜਨਾਨੀਆਂ 'ਚ, ਨਾ ਕੁੜੀਆਂ 'ਚ, ਕਿਸੇ 'ਚ ਗਿਣਤੀ ਨਹੀਂ ਗੀ।
ਹਾਂ।
ਉਹ ਜੁਬਲੀ ਕੋਲ ਖੜੇ ਸੀਗੇ, ਗੁਰੂ ਘਰ ਦੇ ਕੋਲ, ਉੱਥੇ ਇੱਕ ਸਿਗਰਟ ਦਾ ਉਹ ਆ ਵੇਰਕਾ ਬੂਥ, ਉੱਥੋਂ ਸਿਗਰਟਾਂ ਪੀ ਕੇ ਲੈ ਕੇ ਉੱਥੋਂ ਅਸੀਂ ਜਦੋਂ ਰੋਕਣ ਲੱਗੇ, ਉਹ ਭੱਜ ਕੇ ਅਗਲੀ ਸਾਈਡ ਫਰੰਟ ਤੇ ਆ ਗਏ ਆ। ਅਸੀਂ ਗੱਡੀ ਘੁਮਾਈ, ਅੱਗੋਂ ਜਾ ਕੇ ਉਹਨਾਂ ਨੂੰ ਫੜ ਲਿਆ, ਗੱਲਬਾਤ ਕਰੀ ਵੀ ਤੁਸੀਂ ਇਹ ਕੀ ਕਰਨ ਦੇ ਹੋ, ਵੀ ਤੁਸੀਂ ਉੱਥੇ ਗੁਰੂ ਘਰ, ਤੁਹਾਨੂੰ ਨਹੀਂ ਪਤਾ ਵੀ ਗੁਰੂ ਘਰ ਆ, ਗੁਰੂ ਘਰ ਕੋ ਸਿਗਰਟਾਂ ਪੀਂਦੇ ਹੋ? ਉਹ ਮਾਫੀ ਮੰਗਣ ਲੱਗ ਗਏ ਵੀ ਸਾਨੂੰ ਪਤਾ ਨਹੀਂ ਸੀਗਾ, ਗਲਤੀ ਹੋ ਗਈ ਬਾਬਾ ਜੀ, ਇੰਝ ਇਹ ਉਹ। ਫਿਰ ਉਹਨਾਂ ਨੂੰ ਮੈਂ ਵਾਰਨਿੰਗ ਦੇ ਕੇ ਉਹਨਾਂ ਨੂੰ ਛੱਡਤਾ ਵੀ ਇੱਥੇ ਮਾਫੀ ਮੰਗੋ, ਊਠਕਾਂ ਬੈਠਕਾਂ ਕਰਾਈਆਂ ਉਹਨਾਂ ਦੀਆਂ ਤੇ ਫਿਰ ਉਹਨਾਂ ਨੂੰ ਜਾਣ ਦਿੱਤਾ ਵੀ ਹੁਣ
ਉਹਨਾਂ ਨੇ ਦੱਸਿਆ ਨਹੀਂ ਵੀ ਉਹ ਉਰੇ ਕਰਨ ਕੀ ਆਉਂਦੇ ਆ?
ਕੁਛ ਵੀ ਨਹੀਂ। ਉਹ ਕਹਿੰਦੇ ਜੀ ਅਸੀਂ ਗਲਤੀ ਹੋ ਗਈ ਸਾਡੇ ਕੋਲ ਆਏ।
ਹਾਂ।
ਮੈਂ ਕਿਹਾ ਵੀ ਤੁਸੀਂ ਇੱਥੇ ਆਏ ਕੀ ਲੈਣ ਹੋ, ਤੁਸੀਂ ਆਂਦੇ ਕਿਉਂ? ਰਾਤ ਨੂੰ ਤੁਹਾਡਾ 2, 1:30 ਵਜੇ ਦਾ ਟਾਈਮ ਸੀਗਾ। ਮੈਂ ਕਿਹਾ ਰਾਤ ਨੂੰ 1:30 ਵਜੇ, 2 ਵਜੇ ਤੁਸੀਂ ਕਰਦੇ ਕੀ ਫਿਰਦੇ ਹੋ ਇੱਥੇ? ਲੇਕਿਨ ਉਹ ਤਾਂ ਸਾਨੂੰ ਵੀ ਪਤਾ ਹੈ ਨਾ ਇਹ ਕੀ ਕਰਦੇ ਫਿਰਦੇ ਆ। ਮੁੰਡੇ ਮੁੰਡੇ ਇਹਨਾਂ ਪਿੱਛੇ ਤੁਰੇ ਫਿਰਦੇ ਆ। ਸਾਡੇ ਪੰਜਾਬ ਦਾ ਜਿਹੜਾ ਨੌਜਵਾਨੀ, ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਉਹ ਤੁਸੀਂ ਫਿਰਨਾ ਹੀ ਹੈ, ਆਪਣੇ ਵਿਆਹ ਕਰਾ ਲਓ।
ਕਿੰਨਾ ਪਿੱਛੇ ਧੱਕੇ ਖਾਈ ਜਾਂਦੇ ਹੋ? ਸਟੂਲਿਆਂ ਸਟਾਲਿਆਂ ਦੇ ਮਗਰ ਹੀ ਤੁਰੀ ਫਿਰਦੇ ਨੇ। ਇਹਨਾਂ ਨੂੰ ਪੰਜਾਬ ਦੀ ਪਤਾ ਹੀ ਨਹੀਂ ਪੰਜਾਬ ਚੀਜ਼ ਕੀ ਹੈ, ਪੰਜਾਬ ਬਦਲ ਕਰਨਾ ਆ ਜਾਂ ਸਾਡੀ ਪੰਜਾਬੀਅਤ ਆ, ਕੌਮ ਪੰਥ ਕੀ ਚੀਜ਼ ਆ, ਕੱਖ ਵੀ ਨਹੀਂ ਪਤਾ ਇਹਨਾਂ ਨੂੰ।
ਮਨਿੰਦਰ ਜੀ, ਹਾਲਾਤ ਕੀ ਬਣ ਗਏ ਆ ਮੋਹਾਲੀ ਦੇ? ਹਾਲਾਤਾਂ ਦੀ ਅੱਜ ਆਪਾਂ ਗੱਲ ਕਰ ਰਹੇ ਹਾਂ। ਤੁਹਾਨੂੰ ਕੀ ਲੱਗਦਾ, ਤੁਸੀਂ 3B2 ਵੀ ਜਾਂਦੇ ਹੋ, ਜੁਬਲੀ ਵਾਕ ਵੀ ਜਾਂਦੇ ਹੋ, ਸੱਤ ਫੇਜ਼ ਦੀਆਂ ਲਾਈਟਾਂ ਤੇ ਸ਼ਾਮ ਨੂੰ ਪੂਰਾ ਅਖਾੜਾ ਲੱਗਦਾ ਇਹਨਾਂ ਦਾ। ਆਪਾਂ ਕਹਿ ਦਈਏ ਗੱਡੀ ਬਾਅਦ ਚ ਆਉਂਦੀ ਆ, ਪਹਿਲਾਂ ਬਹਿ ਕੇ ਪੈਸਿਆਂ ਦੀ ਡੀਲ, ਪੈਸੇ ਵੀ ਫੜਦੇ ਦਿਖਦੇ ਆ, ਜਾਂਦੇ ਆ, ਫਿਰ ਕੁਝ ਸਮਾਂ ਬਾਅਦ ਤਾਰ ਜਾਂਦੇ ਆ। ਵੀ ਸ਼ਰੇਆਮ ਕਹਿ ਸਕਦੇ ਆ ਮੋਹਾਲੀ 'ਚ ਦੇਹ ਵਪਾਰ ਦਾ ਧੰਦਾ ਹੋ ਰਿਹਾ?
ਸ਼ਰੇਆਮ ਮੋਹਾਲੀ 'ਚ ਗੁੰਡਾਗਰਦੀ ਚੱਲਦੀ ਪਈ ਹੈ। ਕੋਈ ਗੋਲੀਆਂ ਚਲਾ ਜਾਂਦਾ, ਕੋਈ ਬੰਦਾ ਸ਼ਰੇਆਮ ਬੋਨਟਾਂ ਤੇ ਖੜ੍ਹ ਖੜ੍ਹ ਕੇ ਦਾਰੂਆਂ ਪੀਂਦੇ ਆ, ਗੱਡੀ ਦੇ ਬੋਨਟਾਂ ਤੇ ਬਹਿ ਬਹਿ ਕੇ ਸਿਗਰਟਾਂ ਪੀਂਦੇ ਆ। 3B2 ਵੀ ਇਹੀ ਕੁਛ ਚੱਲਦਾ ਪਿਆ, ਦੇਹ ਵਪਾਰ ਸ਼ਰੇਆਮ ਚੱਲਦਾ ਪਿਆ, ਕੋਈ ਕਿਸੇ ਦੀ ਰੋਕ ਨਹੀਂ। ਇੱਕ ਗਰੋਹ ਚੱਲਦਾ ਪਿਆ ਵੀ ਇਹਨਾਂ ਦੇ ਪਿੱਛੇ ਜਿਵੇਂ ਹੁੰਦਾ ਨਹੀਂ ਕੋਈ ਮਾਫੀਆ ਸਿਸਟਮ, ਜਿਵੇਂ ਇੱਕ ਡਰੱਗ ਦੇ ਪਿੱਛੇ ਇੱਕ ਡਰੱਗ ਮਾਫੀਆ ਹੈ, ਇਵੇਂ ਹੀ ਇੱਕ ਇਹ ਦੇਹ ਵਪਾਰ ਵੀ ਮਾਫੀਆ ਚੱਲਦਾ ਪਿਆ ਇਹਨਾਂ ਦੇ ਪਿੱਛੇ।
ਨਹੀਂ, ਆਪਾਂ ਕਹਿ ਸਕਦੇ ਹਾਂ ਜਿਹੜੀ ਇਹ ਸਟੂਲੇ ਫਿਰਦੇ ਆ ਸ਼ਾਮ ਨੂੰ, ਇਹ ਮੁੰਡੇ ਫਿਰਦੇ ਆ ਜਾਂ ਗੇ ਬਣ ਕੇ ਫਿਰਦੇ ਆ ਜਾਂ ਟਰਾਂਸਜੈਂਡਰ ਬਣ ਕੇ ਫਿਰਦੇ ਆ, ਇਹਨਾਂ ਦੇ ਪਿੱਛੇ ਕੋਈ ਨੈਕਸਸ ਹੈ ਵੱਡਾ?
ਬਿਲਕੁਲ ਨੈਕਸਿਸ ਆ, ਮੈਂ ਉਹਦੇ ਪਿੱਛੇ ਲੱਗਾ ਹੋਇਆ। ਮੈਨੂੰ ਜਿਵੇਂ ਜਿਵੇਂ ਹਲਕੀ ਥੋੜ੍ਹਾ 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 ਮੈਂ ਇਕੱਠਾ ਕਰਦਾ ਪਿਆ ਇਹਨਾਂ ਦਾ ਮਟੀਰੀਅਲ, ਮੈਨੂੰ ਪਤਾ ਲੱਗਦਾ ਪਿਆ ਵੀ ਇਹਨਾਂ ਦੇ ਪਿੱਛੇ ਕੌਣ ਆ। ਮੈਂ ਇਸ ਪੂਰੀ ਜੜ੍ਹ ਤੱਕ ਜਾਵਾਂਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਪਹਿਲਾਂ ਸਟੂਲੇ ਨਹੀਂ ਸੀ ਵੇਖਣ ਨੂੰ ਮਿਲਦੇ, ਹੁਣ ਵੱਡੀ ਗਿਣਤੀ 'ਚ ਵੇਖਦੇ ਆ। ਅੰਮ੍ਰਿਤਸਰ ਪਰੇਡ ਵਾਸਤੇ ਇਹਨਾਂ ਨੇ ਐਲਾਨ ਕਰਿਆ ਸੀ ਤੇ ਲੱਖਾਂ ਦੀ ਗਿਣਤੀ 'ਚ ਇਕੱਠੇ ਹੋ ਗਏ ਸੀ। ਇਹ ਕਿੱਥੋਂ ਆ ਰਹੇ ਆ? ਪਰੇਡ ਦਾ ਮਤਲਬ ਕੀ ਹੈ? ਇਹ ਸ਼ੁਰੂਆਤ ਕਿਵੇਂ ਹੁੰਦੀ ਪਈ ਇਹਨਾਂ ਦੀ?
ਤੁਹਾਨੂੰ ਨਹੀਂ ਲੱਗਦਾ ਕਿ ਸਾਡੇ ਹੁਣ ਬੱਚੇ ਘਰਾਂ 'ਚ ਫੋਨ ਚਲਾਉਂਦੇ ਆ, ਉਹਨਾਂ ਦੀ ਜ਼ਿੰਦਗੀ ਤੇ ਕਿਵੇਂ ਦਾ ਅਸਰ ਪਊਗਾ?
ਇਹ ਜ਼ਿੰਦਗੀ ਤੇ ਬੜਾ ਬੈਡ ਅਸਰ ਪੈਣਾ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜੋ ਬੱਚਾ ਸਾਡਾ ਵੇਖੂਗਾ ਉਹੀ ਸਿੱਖੇਗਾ। ਜੋ ਸਾਡਾ ਬੱਚਾ ਸਕੂਲ 'ਚ ਕਾਲਜ 'ਚ ਪੜ੍ਹਦਾ ਹੈ, ਜਿਹਨੇ ਜੋ ਉਹਨੇ ਮੋਬਾਇਲ 'ਚ ਵੇਖਣਾ, ਜੋ ਉਹਨੇ ਆਪਣੇ ਆਮ ਜ਼ਿੰਦਗੀ 'ਚ ਵੇਖਣਾ, ਕੋਈ ਗਾਣਿਆਂ ਦੇ ਵਿੱਚ ਕੋਈ ਪਾਟੇ ਕੱਪੜੇ ਪਾਟੀ ਜਿੰਸ ਵੇਖਦਾ, ਸਾਡਾ ਬੱਚਾ ਉਹੀ ਡਿਮਾਂਡ ਕਰਦਾ। ਇਹ ਬੈਡ ਅਸਰ ਪੈਣਾ ਹੀ ਪੈਣਾ। ਸਾਡੀ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਤੁਰੀਆਂ ਫਿਰਦੀਆਂ, ਵਿਦੇਸ਼ ਦੇ ਵਿੱਚ ਵੀ ਇਹੀ ਹਾਲ ਆ, ਇੱਥੇ ਵੀ ਇਹੀ ਹਾਲ ਆ। ਹੋਰ ਕੋਈ ਸਿਗਰਟ ਪੀਵੇ ਨਾ ਪੀਵੇ, ਮੁੰਡਾ ਬੇਸ਼ੱਕ ਸਿਗਰਟ ਨਾ ਪੀਵੇ ਪੀੜੇ, ਕੁੜੀ ਜ਼ਰੂਰ ਸਿਗਰਟ ਪੀਊਗੀ। ਆ ਇੱਥੇ ਉਹ ਆ ਇੰਡਸਟਰੀ ਏਰੀਆ ਪਿੱਛੇ, ਉੱਥੇ ਜਿੰਨੀਆਂ ਕੁੜੀਆਂ ਨੇ, ਮੈਂ ਕਹਿੰਦਾ ਹਰ ਕੁੜੀ ਦੇ ਹੱਥ 'ਚ ਸਿਗਰਟ ਆ।
ਬਿਲਕੁਲ।
3B2 ਚੱਲ ਜਾਓ, ਸ਼ਰੇਆਮ ਕੁੜੀਆਂ ਸਿਗਰਟਾਂ ਪੀਂਦੀਆਂ, ਅਸੀਂ ਭਜਾਏ ਆ ਉੱਥੋਂ ਮੁੰਡੇ।
ਤੁਸੀਂ ਪਰਿਵਾਰ ਨਾਲ 3B2 ਜਾ ਸਕਦੇ ਹੋ? ਸੱਚ ਦੱਸਿਓ।
ਬਿਲਕੁਲ ਨਹੀਂ ਜਾ ਸਕਦਾ। ਮੈਂ ਉਹੀ ਗੱਲ ਕਹਿਣਾ, 3-5 ਦੀਆਂ ਲਾਈਟਾਂ ਨੇ, ਉੱਥੇ ਕੁੜੀਆਂ ਖੜਦੀਆਂ ਨੇ। ਮੈਂ ਵੀਡੀਓ ਵੀ ਬਣਾਈ, ਤੁਹਾਨੂੰ ਵੀਡੀਓ ਦਊਂਗਾ ਮੈਂ ਉਹਦੀ। ਕੋਈ ਉਂਝ ਅਣਜਾਣ ਕੁੜੀ ਕੋਈ ਖੜੀ ਹੋ ਜੇ ਨਾ, ਤੇ ਕੀ ਪਤਾ ਆ ਕੇ ਕੋਈ ਉਹਨੂੰ ਰੇਟ ਪੁੱਛ ਲਵੇ। ਐਡਾ ਬੁਰਾ ਹਾਲ ਹੋਇਆ ਪਿਆ ਉੱਥੇ, ਕੋਈ ਘਰ ਦੀ ਕੁੜੀ, ਕੋਈ ਭੈਣ, ਕੋਈ ਮਾਂ ਖੜ੍ਹ ਹੀ ਨਹੀਂ ਸਕਦੀ 3B2 'ਚ। ਕੱਲੀ ਕੋਈ ਕੁੜੀ ਖੜ੍ਹ ਹੀ ਨਹੀਂ ਸਕਦੀ, ਕੀ ਪਤਾ ਆ ਕੇ ਉਹਨੂੰ ਕੋਈ ਸ਼ਰੇਆਮ ਅਗਲਾ ਮੁੰਡਾ ਭੁਲੇਖੇ 'ਚ ਉਹਨੂੰ ਰੇਟ ਹੀ ਨਾ ਪੁੱਛ ਲਵੇ, ਤੇ ਖੜੀ ਵਿਚਾਰੀ ਕਿਤੇ ਮਜਬੂਰੀ 'ਚ ਹੋਵੇ, ਕੀ ਪਤਾ ਉਹਨੇ ਘਰ ਜਾਣਾ ਹੋਵੇ ਜਾਂ ਕੈਬ ਬੁੱਕ ਕਰੀ ਹੋਵੇ, ਕੀ ਪਤਾ ਕਿਸ ਚੱਕਰ 'ਚ ਖੜੀ ਹੋਵੇ, ਕਿਉਂਕਿ ਮਾਹੌਲ ਕ੍ਰੀਏਟ ਹੋ ਗਿਆ ਉੱਥੇ ਇਹੋ ਜਿਹਾ ਸਿਰਜਤਾ ਆਪਾਂ ਫੜ ਕੇ। ਇਹ ਹਾਲਾਤ ਨੇ ਸਾਡੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ। ਇਹ ਸਾਨੂੰ ਸਾਡੇ ਅਕਾਲ ਤਖਤ ਸਾਹਿਬ ਨੂੰ, ਇਹ ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਆ, ਕਿਉਂਕਿ ਹੁਣ ਆਪਣੇ DIG ਸਾਹਿਬ ਨਾਨਕ ਸਾਹਿਬ ਆਏ ਆ, ਉਹਨਾਂ ਨਾਲ ਮੈਂ ਗੱਲ ਕਰਨੀ ਇਹਦੇ ਬਾਰੇ। ਮੰਗ ਪੱਤਰ ਲੈ ਕੇ ਮੈਂ ਜਲਦੀ ਜਾਣਾ ਉਹਨਾਂ ਕੋਲ, ਵੀ ਇਸ ਚੀਜ਼ ਦੇ ਉੱਤੇ ਵੀ ਸਾਹਿਬਜ਼ਾਦਾ ਅਜੀਤ ਸਿੰਘ ਦਾ ਨਗਰ ਦਾ ਮਤਲਬ ਕੀ ਹੈ? ਸਭ ਤੋਂ ਵੱਡੇ ਸ਼ਹੀਦ ਹੋਏ ਆ ਸਾਡੇ ਭਾਰਤ ਦੇ, ਭਾਰਤ ਦੇ ਲਾ ਲਓ ਜਾਂ ਦੁਨੀਆ ਦੇ ਲਾ ਲਓ, ਜਿਹਦੇ ਸਰੀਰ ਤੇ ਸਭ ਤੋਂ ਵੱਧ ਫੱਟ ਸੀਗੇ, ਬੜੀ ਘੱਟ ਉਮਰਾਂ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਉਹਨਾਂ ਦੀ ਸ਼ਹਾਦਤਾਂ ਨੂੰ ਤੁਸੀਂ ਕੀ ਦਾਗ ਲਾਇਆ ਹੋਇਆ?
ਬਿਲਕੁਲ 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 ਬਿਲਕੁਲ। ਪਰ ਮਨਿੰਦਰ ਜੀ, ਤੁਹਾਨੂੰ ਕੀ ਲੱਗਦਾ ਜਿਹੜੇ ਇਹ ਟਰਾਂਸਜੈਂਡਰ ਨੇ ਜਾਂ ਸਟੂਲੇ ਨੇ, ਗੇ ਨੇ, ਇਹ ਤੁਹਾਨੂੰ ਕੀ ਲੱਗਦਾ ਪੈਸੇ ਪਿੱਛੇ ਕੰਮ ਕਰਦੇ ਆ ਕਿ ਜਾਂ ਕੁਛ ਹੋਰ ਹੈ?
ਵੇਖੋ, ਕਰਦੇ ਤੇ ਪੈਸੇ ਲਈ ਨੇ, ਜਿਹੜਾ ਮੇਨ ਗੱਲ ਹੈ, ਕਿਉਂਕਿ ਮੁੰਡਾ ਇੱਕ ਆਪਣੇ ਆਪ ਨੂੰ ਕਨਵਰਟ ਕਰ ਲਵੇ, ਉਹ ਪੈਸੇ ਪਿੱਛੇ ਹੀ ਕਰ ਸਕਦਾ, ਕੋਈ ਬੰਦਾ ਤੇ ਕਰ ਨਹੀਂ ਸਕਦਾ ਐਵੇਂ।
ਹੂੰ ਹੂੰ ਹੂੰ
ਜ਼ਮੀਰ ਵਾਲਾ ਬੰਦਾ, ਜੁਰਤ ਵਾਲਾ ਬੰਦਾ ਤਾਂ ਨਹੀਂ ਕਰ ਸਕਦਾ।
ਹੂੰ
ਲੇਕਿਨ ਉਹ ਆਪਣੇ ਆਪ ਨੂੰ ਕਨਵਰਟ ਕਰ ਰਹੇ ਆ ਤਾਂ ਮਤਲਬ ਪੈਸੇ ਕਰਕੇ ਕਰਦੇ ਪਏ ਆ। ਕੋਈ ਨਾ ਕੋਈ ਪਿੱਛੇ ਉਹਨਾਂ ਦੇ ਹੈਗਾ ਜਿਹੜਾ ਉਹਨਾਂ ਨੂੰ ਲਾਲਚ ਦਿੰਦਾ ਪਿਆ ਵੀ ਤੁਹਾਨੂੰ ਪੈਸਾ ਮਿਲੂਗਾ।
ਹੂੰ ਹੂੰ
ਵੇਖੋ, ਉਹ ਮੈਂ ਕੱਢਾਂਗਾ ਇਹਦੀ ਡਿਟੇਲ। ਵੈਸੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਉਹ ਵੀ ਕੱਢੇ, ਉਹ ਸੁੱਤੀ ਨਾ ਰਵੇ।
ਹੂੰ ਹੂੰ।
ਇਹ ਪੰਜਾਬ ਦੇ ਹਾਲਾਤ ਨੇ, ਜਲਦੀ ਖਤਮ ਹੋ ਜਾਣਗੇ।
ਤੁਸੀਂ ਜਦੋਂ ਉੱਥੇ ਮੌਜੂਦ ਸੀਗੇ, ਤੁਸੀਂ ਉਸੇ ਸਮੇਂ ਪੁਲਿਸ ਨੂੰ ਫੋਨ ਕੀਤੀ ਜਾਂ SHO ਥਾਣਾ ਮਟੌਰ ਦੇ ਧਿਆਨ 'ਚ ਲਿਆਂਦਾ ਸੀ ਤੁਸੀਂ? ਕਿਉਂਕਿ ਉਹਨਾਂ ਵੱਲੋਂ ਵੀ ਕੁਝ ਸਮਾਂ ਪਹਿਲਾਂ ਇੱਕ ਇੱਦਾਂ ਹੀ ਟਰਾਂਸਜੈਂਡਰ ਸੀ, ਉਹਨੂੰ ਫੜ ਕੇ ਜਿਹੜਾ ਕਿ ਗਲਤ ਕੱਪੜੇ ਪਾ ਕੇ 3B2 'ਚ ਫਿਰ ਰਿਹਾ ਸੀ, ਸਾਰੇ ਲੋਕਾਂ ਲਈ ਦਿਖਾਵਾ ਬਣਿਆ ਹੋਇਆ ਸੀ, ਮਾਹੌਲ ਖਰਾਬ ਹੋ ਰਿਹਾ ਸੀ, ਤੁਸੀਂ ਉਹਨਾਂ ਨੇ ਵੀ ਉਸ 'ਤੇ ਪਰਚਾ ਦਰਜ ਕੀਤਾ ਸੀਗਾ, ਪਰ ਤੁਸੀਂ ਪੁਲਿਸ ਨਾਲ ਰਾਬਤਾ ਕੀਤਾ?
ਨਹੀਂ, ਪੁਲਿਸ ਨਾਲ ਮੈਂ ਉਸ ਟਾਈਮ ਕੋਈ ਰਾਬਤਾ ਨਹੀਂ ਕਰਿਆ, ਲੇਕਿਨ ਮੈਂ ਇੱਕ ਵੀਡੀਓ ਜਿਹੜੀ ਜਾਰੀ ਕਰੀ ਸੀ, ਉਹਦੇ 'ਚ ਅਪੀਲ ਕਰਤੀ ਸੀ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਇਹਨਾਂ ਚੀਜ਼ਾਂ ਤੇ ਧਿਆਨ ਦੇਵੇ, ਕਿਉਂਕਿ ਟਰਾਈ ਸਿਟੀ ਏਰੀਆ, ਉੱਥੇ ਕੁਝ ਵੀ ਹੋ ਸਕਦਾ।
ਹੂੰ ਹੂੰ ਬਿਲਕੁਲ।
ਅੱਜ ਆਹ ਛੋਟੀ ਜਿਹੀ ਗੱਲ ਹੈ, ਕੱਲ੍ਹ ਨੂੰ ਉਸ ਤੋਂ ਵੱਡਾ ਵੀ ਕੁਝ ਹੋ ਸਕਦਾ।
ਹੂੰ
ਮੈਂ ਹਰ ਵੀਡੀਓ 'ਚ ਅਪੀਲ ਕਰਦਾ, ਹਰ ਚੈਨਲ ਤੇ ਜਿਹਨੂੰ ਜਿਹਨੂੰ ਵੀ ਕੋਈ ਇੰਟਰਵਿਊ ਦਿੰਦਾ ਜਾਂ ਮੈਂ ਆਪਣੀ ਕੋਈ ਵੀਡੀਓ ਪਾਉਂਦਾ, ਮੈਂ ਉੱਥੇ ਹੀ ਅਪੀਲ ਕਰਦਾ ਵੀ ਪ੍ਰਸ਼ਾਸਨ ਇਹਨੂੰ ਧਿਆਨ 'ਚ ਲਿਆਵੇ।
ਹੂੰ
ਜੇ ਪ੍ਰਸ਼ਾਸਨ ਨਹੀਂ ਧਿਆਨ 'ਚ ਲਿਆ ਸਕਦਾ ਤਾਂ ਇੱਕ ਵੀਡੀਓ ਜਾਰੀ ਕਰ ਦੇਵੇ ਵੀ ਅਸੀਂ ਨਹੀਂ ਕਰ ਸਕਦੇ, ਫਿਰ ਅਸੀਂ ਵੇਖ ਲਾਂਗੇ ਅਸੀਂ ਕਿਵੇਂ ਰੋਕਣਾ, ਅਸੀਂ ਠੱਲ ਪਾਵਾਂਗੇ।
ਹੂੰ
ਪਾ ਵੀ ਦਿੱਤੀ ਹੈ, ਰਿਜ਼ਲਟ ਵੀ ਦਿੱਤਾ, ਅਸੀਂ ਮਾਫੀ ਮੰਗਾਈ ਏ ਤੇ ਉਹ ਦੁਬਾਰਾ ਆਉਂਦੇ ਵੀ ਨਹੀਂ ਉੱਥੇ। ਜੁਬਲੀ ਇਸ ਟਾਈਮ ਉੱਥੇ ਦੁਕਾਨਾਂ ਵਾਲੇ ਬੜੇ ਸੌਖੇ ਹੋ ਗਏ ਆ, ਇੰਨਾ ਵਧੀਆ ਪ੍ਰਭਾਵ ਪਿਆ, ਕੁੜੀਆਂ ਤੱਕ ਇਹ ਗੱਲ ਕਹਿੰਦੀਆਂ ਪਈਆਂ ਵੀ ਤੁਸੀਂ ਵਧੀਆ ਹੋ ਗਿਆ ਇਹਨਾਂ ਦਾ ਆਹ ਕੰਮ ਕਰਤਾ, ਸਾਨੂੰ ਅਸੀਂ ਆਪ ਔਖੇ ਹੋਏ ਪਏ ਸੀਗੇ, ਸਾਨੂੰ ਐਸੀ ਨਿਗਾਹ ਨਾਲ ਵੇਖਦੇ ਸਾਨੂੰ ਆਪ ਨੂੰ ਸ਼ਰਮ ਆਈ ਜਾਂਦੀ ਏ।
ਪ੍ਰਭਾਵ ਪਿਆ ਤੁਹਾਡੇ ਜਾਣ। ਹੂੰ ਬੜੀ ਵੱਡੀ ਚਪੇੜ ਹੈ ਮੋਹਾਲੀ ਪ੍ਰਸ਼ਾਸਨ ਤੇ, ਕਿਤੇ ਨਾ ਕਿਤੇ ਪੁਲਿਸ ਵੀ ਕੰਮ ਕਰਦੀ ਹੈ, ਪਰ ਜਦੋਂ ਤੋਂ ਮਨਿੰਦਰ ਸਿੰਘ ਨਿਹੰਗ ਸਿੰਘਾਂ ਦੀਆਂ ਫੌਜਾਂ ਨੂੰ ਨਾਲ ਲੈ ਕੇ ਉੱਥੇ ਜਾਂਦੇ ਨੇ, ਮੋਹਾਲੀ ਜੁਬਲੀ ਵਾਕ ਹੋ ਗਿਆ, ਵੱਡੀਆਂ ਵੱਡੀਆਂ ਇਮਾਰਤਾਂ ਨੇ, ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ ਹੋ ਗਿਆ, ਅੰਬ ਸਾਹਿਬ ਹੋ ਗਿਆ, ਸੱਤ ਫੇਸ ਲਾਈਟਾਂ ਹੋ ਗਈਆਂ, 3B2 ਹੋ ਗਿਆ, ਵੱਖ-ਵੱਖ ਥਾਵਾਂ ਤੇ ਇਹਨਾਂ ਵੱਲੋਂ ਆਪਣੀਆਂ ਟੀਮਾਂ ਬਣਾ ਕੇ ਜਾਇਆ ਜਾਂਦਾ। ਪਰ ਜਿਹੜੇ ਉੱਥੇ ਦੇ ਲੋਕ ਨੇ, ਜਿਵੇਂ ਕਿ ਆਪ ਦੱਸ ਰਹੇ, ਲੋਕ ਇਹਨਾਂ ਦਾ ਧੰਨਵਾਦ ਕਰਦੇ ਨੇ ਵੀ ਬਹੁਤ ਚੰਗਾ ਹੋਇਆ ਵੀ ਤੁਹਾਡੇ ਆਉਣ ਕਰਕੇ ਇਹ ਗੰਦ ਦੂਰ ਹੋ ਰਿਹਾ ਆ। ਪਰ ਕੀ ਲੱਗਦਾ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਉਹ ਤੁਸੀਂ ਕਰ ਰਹੇ ਹੋ?
ਪ੍ਰਸ਼ਾਸਨ ਦੀ ਸੁਣ ਲਓ ਗੱਲ, ਆ ਮੈਂ ਜੁਬਲੀ ਦੇ ਬਾਹਰ ਹੀ ਇੱਕ ਵੇਰਕਾ ਬੂਥ ਹੈ, ਸਿਗਰਟਾਂ ਵਾਲੇ ਨੂੰ ਫੜ ਲਿਆ ਮੈਂ ਵੇਚਦੇ ਨੂੰ, ਵੀ ਤੂੰ ਸਿਗਰਟਾਂ ਵੇਚਦਾ, ਮੈਂ ਕਿਹਾ ਗੁਰਦੁਆਰੇ ਦੇ ਕੋਲ ਵੇਚਦਾ। ਪ੍ਰਸ਼ਾਸਨ ਆਇਆ ਉੱਥੇ ਤੇ ਉਲਟਾ ਉਹਦੀ ਸਪੋਰਟ ਕਰਨ ਲੱਗ ਗਿਆ ਵੀ ਹਾਂ ਕੋਈ ਗੱਲ ਨਹੀਂ, ਇਹ ਨਹੀਂ ਵੇਚੂਗਾ, ਤੁਸੀਂ ਛੱਡ ਦਿਓ ਇਹਨੂੰ।
ਹੂੰ
ਉਹ ਮੈਂ ਕਿਹਾ ਕੋਟਪਾ ਐਕਟ ਆ, ਇਹਦੇ ਅਧੀਨ ਇਹ ਵੇਚ ਹੀ ਨਹੀਂ ਸਕਦਾ।
ਇਹ ਬੂਥ 'ਚ ਵੇਚ ਹੀ ਨਹੀਂ ਸਕਦਾ, ਰੱਖ ਹੀ ਨਹੀਂ ਸਕਦਾ। ਇਹ ਪੂਰੇ ਪੰਜਾਬ ਪੂਰੇ 'ਚ ਲਾਗੂ ਹੋਣੀ ਚਾਹੀਦੀ ਇਹ ਚੀਜ਼।
ਹੁਣ ਉਸ ਤੋਂ ਬਾਅਦ ਹੁਣ ਕੰਟੀਨਿਊ ਤੁਹਾਡੇ ਵੱਲੋਂ ਕਿਵੇਂ ਦੇ ਐਕਸ਼ਨ ਰਹਿਣਗੇ?
ਕੰਟੀਨਿਊ ਇਹੀ ਐਕਸ਼ਨ ਰਹਿਣਗੇ ਸਾਡੇ।
ਤੁਸੀਂ ਰੋਜ਼ਾਨਾ ਜਾਂਦੇ ਹੋ?
ਮੈਂ ਰੋਜ਼ਾਨਾ ਨਹੀਂ ਜਾਂਦਾ, ਕਿਉਂਕਿ ਮੈਂ ਪਹਿਲਾਂ ਵੀ ਨਹੀਂ ਸੀ ਜਾਂਦਾ ਹੁੰਦਾ, ਬਹੁਤ ਘੱਟ ਜਾਈਦਾ।
ਟੀਮ ਤੁਹਾਡੀ? ਹੂੰ
ਆਪਾਂ ਮੋਰਚਾ ਲੱਗਾ ਇੱਥੇ, ਮੋਰਚੇ ਦੇ ਡਟੇ ਰਹੀਦਾ, ਜਾਂ ਆਪਣੇ ਅਸੀਂ ਜੋ ਕੰਮ ਕਾਰ ਕਰਦੇ ਆ, ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਜੇ ਕੋਈ ਜਾਣਾ ਪੈਂਦਾ ਉੱਥੇ ਜਾਈਦਾ।
ਜੀ।
ਮੈਂ ਅੱਜ ਜਿਵੇਂ ਜੁਬਲੀ ਦਾ ਮੈਨੂੰ ਸ਼ਿਕਾਇਤਾਂ ਆ ਰਹੀਆਂ ਸੀ ਲਗਾਤਾਰ ਵੀ ਗੁਰੂ ਘਰ ਦੇ ਕੋਲੇ ਕੁਛ ਹੁੰਦਾ ਪਿਆ, 3B2 ਗੁਰੂ ਘਰ ਦੇ ਕੋਲੇ ਕੁਛ ਹੁੰਦਾ ਪਿਆ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਗੁਰੂ ਘਰ ਦੀ ਗੱਲ ਆ ਨਾ, ਫਿਰ ਉਹਦਾ ਮੈਂ ਕਿਹਾ ਪੱਕਾ ਡਟ ਕੇ ਪਹਿਰਾ ਅਸੀਂ ਲਾਵਾਂਗੇ ਉਹਦੇ ਤੇ।
ਹੂੰ
ਲੇਕਿਨ ਅਸੀਂ ਤੇ ਕਰਤਾ, ਔਰ ਅੱਗੇ ਵੀ ਕਰਾਂਗਾ। ਕਮੈਂਟਾਂ ਵਿੱਚ ਬੜੇ ਲੋਕ ਨੈਗੇਟਿਵ ਵੀ ਸੀਗੇ, ਬੜੀ ਉਹਨਾਂ ਦੀ ਸਪੋਰਟ ਕਰਦੇ ਸੀਗੇ, ਗੁਰੂ ਘਰ ਉੱਥੇ ਠੇਕੇ ਵੀ ਨੇ, ਫਲਾਣੇ ਵੀ, ਉਹ ਸਾਰੇ ਠੇਕੇ ਅਸੀਂ ਬੰਦ ਕਰਾਉਣੇ ਆ, ਸਾਰੀ ਦੁਕਾਨਾਂ ਅਸੀਂ ਬੰਦ ਕਰਾਉਣੀ ਆ, ਤੁਸੀਂ ਕੀ ਕਰੋਗੇ ਫਿਰ?
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜਾਂ ਪ੍ਰਸ਼ਾਸਨ ਕੀ ਕਰੇਗਾ ਫਿਰ? ਪ੍ਰਸ਼ਾਸਨ ਕਾਹਦੀਆਂ ਤਨਖਾਹਾਂ ਲੈਂਦਾ, ਕਾਹਦੇ ਸਟਾਰ ਲਾਈ ਫਿਰਦਾ ਮੋਢੇ ਤੇ? ਸਰਕਾਰੀ ਗੱਡੀਆਂ 'ਚ ਤੇਲ ਫੂਕਦੇ, ਕਾਹਦੇ ਲਈ ਫੂਕਦੇ ਆ? ਅਸੀਂ ਆਪਣੇ ਪੱਲਿਓਂ ਕਰਦੇ ਪਏ ਸਾਰਾ ਕੁਝ। ਤੁਸੀਂ ਜ਼ਿੰਮੇਵਾਰੀ ਚੱਕੋ, ਅਗਰ ਨਹੀਂ ਚੁੱਕਦੇ ਜਵਾਬ ਦੇ ਦਿਓ, ਇੱਕ ਵੀਡੀਓ ਪਾ ਕੇ ਇੱਕ ਲਿਖਤੀ ਜਾਂ ਇੱਕ ਮੈਸੇਜ ਛੱਡ ਦਿਓ ਵੀ ਅਸੀਂ ਨਹੀਂ ਕਰ ਸਕਦੇ, ਵੀ ਪੰਥ ਇਸ ਚੀਜ਼ ਦਾ ਆਪਣੇ ਆਪ ਆਪਣੇ ਮੋਢਿਆਂ ਤੇ ਭਾਰ ਚੱਕੇ ਤੇ ਰਾਤੋਂ ਰਾਤ ਸਾਰਾ ਕੁਝ ਸਾਫ਼ ਹੋ ਜਾਊਗਾ।
ਠੀਕ, ਧੰਨਵਾਦ। ਸੋ ਬਿਲਕੁਲ ਇਹ ਸਨ ਬਾਬਾ ਮਨਿੰਦਰ ਸਿੰਘ ਜੀ ਨਿਹੰਗ ਸਿੰਘਾਂ ਦੀ ਫੌਜਾਂ ਦੇ ਨਾਲ, ਕਿਉਂਕਿ ਮੋਹਾਲੀ YPS ਚੌਂਕ ਤੇ ਜਿਹੜਾ ਕਿ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਉੱਥੇ ਡਟੇ ਹੁੰਦੇ ਆ, ਜਿਸ ਦੇ ਚੱਲਦੇ ਮੋਹਾਲੀ ਦੇ ਲੋਕਾਂ ਵੱਲੋਂ ਇਹਨਾਂ ਨੂੰ ਕਾਲਾਂ ਕਰਕੇ ਦੱਸਿਆ ਜਾਂਦਾ ਵੀ ਇਹ ਇਹ ਜਗ੍ਹਾ ਦੇ ਉੱਪਰ ਜਿਵੇਂ ਆਪਾਂ ਕਹਿ ਦਈਏ ਟਰਾਂਸਜੈਂਡਰ ਫਿਰਦੇ ਨੇ, ਗੇ ਫਿਰਦੇ ਨੇ, ਜਿਸ ਦੇ ਕਰਕੇ ਸ਼ਹਿਰ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੁੰਦਾ। ਬੀਤੇ ਕੁਝ ਸਮਾਂ ਪਹਿਲਾਂ ਤੋਂ ਰੋਜ਼ਾਨਾ ਵੀਡੀਓਜ਼ ਦੇਖਣ ਨੂੰ ਮਿਲਦੀਆਂ, ਰਾਤ ਨੂੰ ਕਦੀ 3B2 ਕੋਈ ਕੁੜੀ ਫਿਰ ਰਹੀ ਆ, ਉਹਨੂੰ ਪਰੇਸ਼ਾਨ ਕਰਦੇ। ਜਿਵੇਂ ਮਨਿੰਦਰ ਸਿੰਘ ਨੇ ਦੱਸਿਆ ਵੀ ਵੱਡੀ ਗੱਲ ਹੈ, ਕਿਸੇ ਦੀ ਧੀ ਭੈਣ ਰੋਡ ਤੇ ਆਟੋ ਦੀ ਵੇਟ ਖੜੀ ਕਰਦੀ ਹੋਵੇ ਤਾਂ ਉਸ ਨੂੰ ਵੀ ਕਈ ਵਾਰੀ ਲੋਕ ਆ ਕੇ ਪੁੱਛ ਲੈਂਦੇ ਆ ਵੀ ਤੇਰਾ ਰੇਟ ਕੀ ਹੈ। ਸੋ ਬੜੀ ਨਾਮੋਸ਼ੀ ਦੀ ਗੱਲ ਹੈ ਸ਼ਹਿਰ ਵਾਸਤੇ, ਪ੍ਰਸ਼ਾਸਨ ਵਾਸਤੇ। ਸੋ ਦੇਖਾਂਗੇ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਇਹਦਾ ਕੀ ਹੱਲ ਕੱਢਦਾ ਆ। ਕੈਮਰਾਮੈਨ ਰਮਨ ਦੇ ਨਾਲ ਹਰਜੀਤ ਮਠਾੜੂ, ਦਾ summer news, ਮੋਹਾਲੀ।